ਜ਼ੁਲਮ ਤਸ਼ੱਦਦ ਹੁੰਦਾ ਸੀ। ਸਾਡੇ ਲਈ ਇੱਕ ਭਗਵਾਨ ਦੇ ਬਰਾਬਰ, ਇੱਕ ਅਵਤਾਰ ਦੇ ਬਰਾਬਰ ਜੇ ਕੋਈ ਸ਼ਖਸ ਹੈ ਤੇ ਉਹ ਡਾਕਟਰ ਬੀ.ਆਰ. ਅੰਬੇਡਕਰ ਸਾਹਿਬ ਨੇ। ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਅਸੀਂ ਪ੍ਰਣ ਲੈਂਦੇ ਹਾਂ ਕਿ ਬਾਬਾ ਸਾਹਿਬ ਦੇ ਮਾਨ ਸਨਮਾਨ ਦੀ ਲੜਾਈ ਜਿਹੜੀ ਆ, ਹਮੇਸ਼ਾ ਅਸੀਂ ਲੜਾਂਗੇ ਔਰ ਜਿੱਥੇ ਵੀ ਬਾਬਾ ਸਾਹਿਬ ਦਾ ਮਾਨ ਸਨਮਾਨ ਕਰਦਾ ਹੋਵੇਗਾ।
ਅੱਜ ਬਾਬਾ ਜੀ ਦੇ ਜਨਮ ਦਿਨ ਤੇ ਮੇਰੀ ਟੀਮ ਡਾਕਟਰ ਬੀ.ਆਰ. ਮੇਰੇ ਨਾਲ ਓਮ ਪ੍ਰਕਾਸ਼ ਕਾਰੀਆ ਜੀ, ਚੇਅਰਮੈਨ, ਪਵਨ ਰਾਵਤ ਜੀ, ਜੀ, ਡਾਕਟਰ ਬੀ.ਆਰ. ਅੰਬੇਡਕਰ ਭਲਾਈ ਮੰਚ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਅੱਜ ਅੱਜ ਦੇ
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਅੱਜ 133ਵੇਂ ਜਨਮ ਦਿਹਾੜਾ ਜੋ ਡਾਕਟਰ ਬੀ.ਆਰ. ਅੰਬੇਦਕਰ ਜੀ ਦਾ ਮਨਾਇਆ ਜਾ ਰਿਹਾ ਹੈ, ਜੋ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਰਹੇ ਨੇ। ਉਸ ਦੇ ਨਾਲ ਨਾਲ ਉਹਨਾਂ ਨੇ ਬਹੁਜਨ ਦਲਿਤਾਂ ਸਮਾਜ ਦੇ ਲੋਕਾਂ ਨੂੰ ਜਿਹੜਾ ਵੋਟ ਦਾ ਅਧਿਕਾਰ ਦਿਵਾ ਕੇ ਇਹ ਸਾਬਤ ਕੀਤਾ ਸੀ ਕਿ ਵਾਲਮੀਕੀ ਦਲਿਤ ਸਮਾਜ ਜਿਹੜਾ ਬਹੁਜਨ ਸਮਾਜ ਕਿਸੇ ਤੋਂ ਵੀ ਜਿਹੜਾ ਘੱਟ ਨਹੀਂ ਹੈ। ਪਹਿਲਾਂ ਰਾਏ ਦਾ ਬੇਟਾ ਹੀ ਰਾਜਾ ਬਣਦਾ ਸੀ, ਪਰ ਅੱਜ ਹੁਣ ਤੁਸੀਂ ਦੇਖ ਰਹੇ ਕਿ ਵੋਟਾਂ ਦਾ ਸਮਾਂ ਵੀ ਨੇੜੇ ਹੈ, ਤਾਂ ਹਮੇਸ਼ਾ ਜਿਹੜਾ ਹੁਣ ਰਾਜਾ ਮਤਦਾਨ ਪੇਟੀ ਤੋਂ ਰਾਜਾ ਬਣੇਗਾ। ਇਸ ਕਰਕੇ ਪੂਰਾ ਬਹੁਜਨ ਸਮਾਜ ਜਦ ਤੱਕ ਦੁਨੀਆ ਤੇ ਰਹੇਗਾ, ਉਹਨਾਂ ਦਾ ਹਮੇਸ਼ਾ ਰਿਣੀ ਰਹੇਗਾ। ਅੱਜ ਦੇ ਸ਼ੁਭ ਦਿਹਾੜੇ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਜੈ ਭੀਮ, ਜੈ ਭਾਰਤ। ਮੈਂ ਪਵਨ ਦਰਾਵਿੜ, ਡਾਕਟਰ ਬੀ.ਆਰ. ਅੰਬੇਡਕਰ ਭਲਾਈ ਮੰਚ ਵੱਲੋਂ ਅੱਜ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ 133ਵੇਂ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਬਹੁਤ ਵੱਡੀ ਵਿਸ਼ਾਲ ਸਕੂਟਰ ਮੋਟਰਸਾਈਕਲ ਰੈਲੀ, ਕਾਰਾਂ ਦੇ ਇਕੱਠ ਔਰ ਆਟੋ ਯੂਨੀਅਨ ਦੇ ਸਮਰਥਨ ਨਾਲ ਅੱਜ ਬਹੁਤ ਵੱਡਾ ਇਕੱਠ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਤੋਂ ਲੈ ਕੇ ਹਾਲ ਗੇਟ ਨੂੰ ਕੂਚ ਕਰਦਾ ਹੋਇਆ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਪਹੁੰਚੇ ਹਾਂ। ਔਰ ਅੱਜ ਪੂਰਾ ਦਲਿਤ ਸਮਾਜ ਜਿੱਥੇ ਬਾਬਾ ਸਾਹਿਬ ਦਾ ਇਹ ਦਿਹਾੜਾ ਹੈ, ਪੂਰੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ ਪੂਰੇ ਵਿਦੇਸ਼ਾਂ ਦੇ ਵਿੱਚ, ਜਿੱਥੇ ਬਾਬਾ ਸਾਹਿਬ ਨਾਮ ਲੇਵਾ ਹੈ। ਮੈਂ ਸਮਝਦਾ ਕਿ ਇਹ ਦਿਨ ਜਿਹੜਾ ਹੈ, ਪੂਰੀ ਮਾਨਵਤਾ ਨੂੰ, ਹਰ ਸਮਾਜ ਦੇ ਲੋਕ ਨੂੰ, ਜਿਹੜੇ ਹਿੰਦੂ, ਬ੍ਰਾਹਮਣ, ਮੁਸਲਮਾਨ, ਸਿੱਖ ਸਮਾਜ, ਸਾਰੇ ਲੋਕਾਂ ਨੂੰ ਇਹ ਦਿਨ ਮਨਾਉਣਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਖਾਲੀ ਦਲਿਤ ਸਮਾਜ ਦੇ ਮਸੀਹਾ ਨਹੀਂ ਸੀ, ਉਹ ਬਾਬਾ ਸਾਹਿਬ ਸਾਰਿਆਂ ਦੇ ਮਸੀਹਾ ਸੀ। ਜਿਹੜੇ ਅੱਜ ਬਾਬਾ ਸਾਹਿਬ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਪਹਿਲਾਂ ਬਾਬਾ ਸਾਹਿਬ ਨੂੰ ਪੜ੍ਹ ਲੈਣਾ ਚਾਹੀਦਾ, ਬਾਬਾ ਸਾਹਿਬ ਦਾ ਸੰਵਿਧਾਨ ਪੜ੍ਹ ਲੈਣਾ ਚਾਹੀਦਾ ਕਿ ਹਰ ਇੱਕ ਵਾਸਤੇ ਬਾਬਾ ਸਾਹਿਬ ਨੇ ਇਕੁਐਲਿਟੀ ਦੀ ਗੱਲ ਕੀਤੀ ਆ, ਸਨਮਾਨਤਾ ਦੀ ਗੱਲ ਕੀਤੀ ਬਾਬਾ ਸਾਹਿਬ ਨੇ। ਔਰ ਸਾਰਿਆਂ ਦਾ ਫਰਜ਼ ਬਣਦਾ ਕਿ ਬਾਬਾ ਸਾਹਿਬ ਦਾ ਜਨਮ ਦਿਨ, ਬਾਬਾ ਸਾਹਿਬ ਦੀ ਜਿਹੜੀ ਸ਼ਰਧਾਂਜਲੀ ਸਮਾਰੋਹ ਆ, ਇਹ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਹਰ ਧਰਮ ਨੂੰ ਮਨਾਉਣਾ ਚਾਹੀਦਾ। ਇਹ ਸਾਡੇ ਵੱਲੋਂ ਬੇਨਤੀ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਕਿ ਆਪ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ ਕਿ ਅੱਜ ਦਾ ਦਿਨ ਜਿਹੜਾ ਹੀ ਬਹੁਤ ਹੀ ਵੱਡਾ ਦਿਨ ਹੈ, ਜੋ ਕਿ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਹੈ, ਜੋ ਕਿ ਸਾਡੇ ਮਸੀਹਾ, ਜਿਨ੍ਹਾਂ ਨੇ ਸਾਨੂੰ ਬੜੇ ਹੀ ਅਧਿਕਾਰ ਦਿਵਾਏ ਹੈ। ਜੇ ਅੱਜ ਅਸੀਂ ਇਸ ਧਰਤੀ ਤੇ ਖੜੇ ਹਾਂ ਤੇ ਬਾਬਾ ਸਾਹਿਬ ਦੀ ਦੇਣ ਆ। ਮੈਂ ਡਾਕਟਰ BR Ambedkar ਭਲਾਈ ਮੰਚ ਤੋਂ ਪ੍ਰੈਜ਼ੀਡੈਂਟ ਰਿੰਕੂ GM, ਮੇਰੇ ਨਾਲ ਮੇਰੇ ਵੱਡੇ ਭਾਈ ਸਰਪ੍ਰਸਤ ਪਵਨ ਦਰਾਵੜ ਜੀ, ਰਾਹੀ ਸਾਹਿਬ, ਰਾਹੀ ਸਾਹਿਬ ਅੱਗੇ ਆ ਜਾਓ, ਰਾਹੀ ਸਾਹਿਬ ਖੜੇ ਨੇ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇੱਕੋ ਹੀ ਅਪੀਲ ਕਰਾਂਗਾ ਵੀ ਅੱਜ ਦਾ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾਏ। ਜਿਸ ਤਰ੍ਹਾਂ ਕਿ ਆਪਾਂ ਦੁਸ਼ਹਿਰਾ, ਦੀਵਾਲੀ ਮਨਾਉਂਦੇ ਆ, ਇਹ ਦਿਨ ਵੀ ਉਸੇ ਤਰ੍ਹਾਂ ਮਨਾਇਆ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਬਾਬਾ ਸਾਹਿਬ ਸਾਡੇ ਮਸੀਹਾ ਸੀ। ਸਾਨੂੰ ਜੋ ਅਧਿਕਾਰ ਬਾਬਾ ਸਾਹਿਬ ਨੇ ਦਿੱਤੇ ਆ, ਮੇਰੇ ਖਿਆਲ ਨਾਲ ਕਿਸੇ ਨੇ ਵੀ ਨਹੀਂ ਦਿੱਤੇ। ਮੈਂ ਬਾਰ-ਬਾਰ ਅਪੀਲ ਕਰਦਾ, ਇਸ ਦਿਨ ਨੂੰ ਸਾਰੇ ਹੀ ਆਲ ਵਰਲਡ 'ਚ ਬੜੀ ਧੂਮ-ਧਾਮ ਨਾਲ ਮਨਾਇਆ ਜਾਵੇ। ਜੈ ਭੀਮ, ਜੈ ਭਾਰਤ।